ਸਰਕਾਰ ਕਹਿੰਦੀ ਆ 30,000 ਰੁਪਏ ਪ੍ਰਤੀ ਏਕੜ ਦਵਾਂਗੇ 3 ਸਾਲ ਬਾਅਦ।
ਸਰਕਾਰ ਕੋਈ ਕਹੀ ਜਾਵੇ, ਸਰਕਾਰ ਨੇ ਅੱਜ ਤਾਈਂ ਜਿਹੜੇ ਵਾਅਦੇ ਕੀਤੇ ਆ, ਕੋਈ ਪੂਰਾ ਕੀਤਾ ਵਾ? ਉਹ ਝੂਠ ਤੋਂ ਬੋਲੀ ਜਾਂਦੇ ਆ, ਕੋਈ ਨਹੀਂ ਮਿਲਣਾ, ਪੱਲੇ ਪੈਣਾ। ਦੱਬਣ ਨੂੰ ਫਿਰਦੇ, ਦੱਬਣਾ ਹੀ ਦੇਣੀ ਨਹੀਂ, ਵੱਢ ਦਿਆਂਗੇ ਉੱਥੋਂ।
ਨਹੀਂ ਦੱਬਣ ਦੇਵੋਗੇ?
ਬਿਲਕੁਲ ਨਹੀਂ।
ਧੱਕਾ ਕਰੂਗੀ ਸਰਕਾਰ?
ਕਰੀ ਜਾਵੇ, ਫਿਰ ਅਸੀਂ ਕਰਾਂਗੇ, ਆਪ ਵੀ ਕਰਾਂਗੇ ਧੱਕਾ। ਆਪਾਂ ਨੂੰ ਘਰੋਂ ਕੱਢਣ ਲੱਗ ਜੇ, ਆਪਾਂ ਫਿਰ ਉਹ ਛੱਡਾਂਗੇ ਉਹਨੂੰ ਘਰ ਨੂੰ? ਮਰ ਤਾਂ ਜਾਵਾਂ, ਘਰ ਤਾਂ ਨਹੀਂ ਛੱਡਦੇ।
ਅਸੀਂ ਅੱਜ ਇੱਥੇ ਨਾ ਜਿਹੜੀ ਆ Punjab ਸਰਕਾਰ ਬੋਲੀ ਤੇ ਗੂੰਗੀ ਸਰਕਾਰ ਕਹਿੰਦੇ ਅਸੀਂ ਇਹਨੂੰ, ਇਹਦੀ ਮਕਾਨ ਦੇਣ ਆਏ ਅੱਗੇ ਸੁਣਦੇ ਪੁਰਾਣੇ ਜ਼ਮਾਨੇ ਜਿਵੇਂ ਅਬਦਾਲੀ, ਤੁਸੀਂ ਵੀ ਦੱਸ ਕੇ ਹਟੇ ਆ, ਅਬਦਾਲੀ ਲੁੱਟਣਾ, ਇਹ ਦਿੱਲੀ ਵਾਲੇ ਕੇਜਰੀਵਾਲ ਲੁੱਟਣਾ ਆ, BhagwantMann ਲੁਟਾ ਰਿਹਾ।
ਜੀ। ਤਾਂ ਇਹ ਮੈਂ ਕਹਿ ਸਕਦਾ ਇਕੱਲੇ ਬਾਈ ਜੀ ਹੁਣਾਂ ਦਾ ਇਹ ਹਲਫੀਆ ਬਿਆਨ ਨਹੀਂ, ਇਹ Punjab ਦੇ ਇਕੱਲੇ ਇਕੱਲੇ ਉਸ ਪਿੰਡ ਦਾ ਹਲਫੀਆ ਬਿਆਨ ਹੈ ਜਿਹੜਾ ਜ਼ਮੀਨ ਖੇਤੀ ਕਰਦਾ ਹੈ, ਜਿਹੜਾ ਉੱਥੋਂ ਆਪਣੇ ਡੰਗਰ ਪਸ਼ੂ ਨਾਲ ਆਪਣਾ ਸਹਾਇਕ ਧੰਦਾ ਹੋਰ ਨਾਲ ਕਰਦਾ ਹੈ। ਇਹ ਉਹ ਚੀਜ਼ ਹੈ ਜਿਸ ਨੂੰ ਸਰਕਾਰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਭਾਵੇਂ ਤੁਸੀਂ ਇਹ ਇਤਰਾਜ਼ ਵੀ ਦੇ ਰਹੇ ਹੋ, ਉਸ ਤੋਂ ਬਾਅਦ ਵੀ ਸਰਕਾਰ ਕਿਤੇ ਨਾ ਕਿਤੇ ਧੱਕਾ ਕਰਨ ਦੀ ਕੋਸ਼ਿਸ਼ ਹਾਂ।
ਇਹ ਧੱਕਾ ਮਰੇ ਤਾਂ ਹੋਏ ਹੀ ਆ। ਹੋਰ ਕੀ ਕਰਦੇ ਨੇ? ਗੋਲੀਆਂ ਮਾਰ ਦੇਣ ਸਾਡੇ ਆ ਕੇ, ਸਾਤੋਂ ਕਬਜ਼ਾ ਲੈ ਕੇ ਦਿਖਾਉਣ।
ਹਾਂ।
BhagwantMann ਕੇ ਆ ਕੇ ਤਾਂ ਦੇ ਸਾਡੇ ਖੇਤ ਚ ਵੜ ਕੇ ਤਾਂ ਦੇਖ।
ਹਾਂ।
ਅਸੀਂ ਤਾਂ ਇੱਕ ਵੱਟ ਨਹੀਂ ਛੱਡਦੇਗੇ, ਇਹ ਸਾਡੀਆਂ ਏਕੜਾਂ ਰੋਕਣ ਨੂੰ ਫਿਰਦੇ ਆ।
ਬਾਈ ਜੀ ਵੀ ਲੈ ਕੇ ਤੁਸੀਂ ਹੁਣ ਆਏ ਹੈਗੇ ਹੋ, ਦਾਖੇ ਪਿੰਡ ਦੀ ਜ਼ਮੀਨ ਆ, ਕਿੰਨੀ ਜ਼ਮੀਨ ਜਿਹੜੀ ਪਹਿਲਾਂ ਹੁਣ ਨੋਟੀਫਿਕੇਸ਼ਨ ਹੋਇਆ ਉਹ ਚ ਕਿੰਨੀ ਜ਼ਮੀਨ ਆਈ ਹੋਈ ਹੈ?
ਅਸੀਂ ਵੀ ਜੀ ਦਾਖੇ ਪਿੰਡ 3 ਜ਼ੋਨ ਆਏ ਆ, 3-4 ਜ਼ੋਨ ਅਖਬਾਰ ਤੇ ਆ ਗਿਆ, ਇੱਕ ਜ਼ੋਨ ਆਉਣ ਵਾਲਾ ਰਹਿੰਦਾ।
ਜੀ।
ਸਾਡੇ ਪਿੰਡ ਦੀ ਤਕਰੀਬਨ 4500 ਏਕੜ ਦੇ ਲਗਭਗ ਜ਼ਮੀਨ ਸਾਡੀ ਐਕਵਾਇਰ ਕਰਨ ਨੂੰ ਫਿਰਦੇ ਆ।
ਜੀ।
ਸਾਡੀ ਇਹੋ ਜਿਹੀ ਜ਼ਮੀਨ ਆ, ਤੁਸੀਂ ਵਿਸ਼ਵਾਸ ਕਰਿਓ ਵੀ ਜੇ ਉੱਤੇ ਬੰਦਾ ਵੀ ਮਾਰ ਕੇ ਗਿਆ ਉਹ ਵੀ ਹਰਾ ਹੋ ਜਾਊਗਾ।
ਅੱਛਾ ਜੀ।
ਤਿੰਨ ਤਿੰਨ ਫਸਲਾਂ ਹੁੰਦੀਆਂ ਨੇ, ਪਾਣੀ ਇੱਕ ਨੰਬਰ ਆ, ਇੱਕ ਨੰਬਰ ਜ਼ਮੀਨ ਆ। ਦੱਸੋ ਜੀ ਜ਼ਮੀਨ ਤੇ ਇਹਨਾਂ ਨੂੰ ਅਰਬਨ ਸਟੇਟਾਂ ਬਣਾਉਣ ਦੀ ਕੀ ਲੋੜ ਆ? ਬਣਾਉਣੀ ਆ ਕਦੇ ਹੋਰ ਕਦੇ ਬਣਾ ਦੇਣ। ਪਤਾ ਕੀ ਕਹਿੰਦੇ, 30,000 ਰੁਪਏ ਦੀ ਪ੍ਰਤੀ ਏਕੜ ਦੇ ਦਾਂਗੇ।
ਹਾਂ ਬਿਲਕੁਲ।
ਉਹ 15 ਸਾਲ 20 ਸਾਲ, ਗੱਲ ਸੁਣੋ ਜੀ, ਖੰਡ ਮਿੱਲ ਪਈ ਆ ਸਰਕਾਰ ਦੀ, 25 ਸਾਲ ਹੋ ਗਏ, ਪੰਜਾਂ ਤੋਂ 10 ਕਿੱਲੇ ਦਾ ਵਿਕੇ ਨਹੀਂਗੇ।
ਜੀ। ਜੀ।
ਇਹ 24,000 ਕਿੱਲਾ ਕਿੱਥੇ ਵੇਚ ਲੈਣਗੇ? ਪਹਿਲਾਂ ਮੋਦੀ ਤੋਂ ਅਸੀਂ ਲੜ ਕੇ ਕਾਨੂੰਨ ਵਾਪਸ ਕਰਾਏ ਆ, ਹੁਣ BhagwantMann ਨਾਲ ਰਲ ਗਿਆ। ਗੱਲ ਕੋਈ ਨਹੀਂ, ਵੱਡੀਆਂ ਇੰਡਸਟਰੀ ਵਾਲਿਆਂ ਨੂੰ ਇਹਨੇ ਸਾਡੀ ਜ਼ਮੀਨ ਵੇਚ ਦੇਣੀ ਆ। 15 15 20 20 ਸਾਲ ਜੀ ਉਹਦੇ ਤੇ ਕੋਈ ਨਾ ਪਲਾਟ ਘੱਟ ਹੋਵੇ। 30,000 ਏਕੜ ਦਾ ਦੱਸੋ ਅਸੀਂ ਕਿੱਥੋਂ ਆਦਾ ਘਰ ਦਾ ਆਪਣਾ ਖਰਚਾ ਛੱਡੋ ਜੀ, ਖੇਤੀਬਾੜੀ ਸਾਡੀ ਰੋਮ ਰੋਮ ਚ ਵਸੀ ਆ। ਖੇਤੀ ਬਿਨਾਂ ਅਸੀਂ ਸਾਤੋਂ ਖੇਤੀ ਖੋਲੀਏ ਤੇ ਵੈਸੇ ਹੀ ਮਰ ਜਾਣਾ।
ਇਹ ਉੱਥੇ ਸੇਵਾ ਕਰਦੇ ਹੁੰਦੇ ਸੀ ਕੇਜਰੀਵਾਲ ਹੁਣੀ ਆ ਕੇ, ਅਸੀਂ ਪਾਣੀ ਦੀ ਸੇਵਾ ਕਰਤੀ, ਅਸੀਂ ਪਖਾਨੇ ਬਣਾਤੇ, ਫਲਾਨ ਕਰਤਾ, ਢਮਕਾਨ ਕਰਤਾ। ਹੁਣ ਉਹੀ ਲੋਕ ਜ਼ਮੀਨ ਨੱਪਣ ਆ ਗਏ।
ਉਦੋਂ ਵੀ ਜੀ ਇਹਨਾਂ ਸਰਕਾਰ ਬਣਾਉਣੀ ਸੀ ਨਾ, ਲੋਕਾਂ ਨੂੰ ਲੈਣਾ ਸੀ ਨਾ ਭੁਲੇਖੇ 'ਚ, ਉਦੋਂ ਦਾ ਵਿੱਚ ਵਹਿੰਦੇ ਦੇ ਆ ਕੇ। ਇਹ BhagwantMann ਕਹਿੰਦਾ ਨੇ ਤੁਹਾਡੇ ਪਿੰਡਾਂ 'ਚ ਆਉਣਗੇ ਖੇਤੀਬਾੜੀ ਵਾਲੇ ਅਫਸਰ, ਤੁਹਾਡੇ ਝੋਨੇ ਦੀਆਂ ਫਸਲਾਂ ਤੇ ਆ ਕੇ ਦੇਖਣਗੇ ਸੁੰਡੀ ਪਈ ਆ ਕੀ ਆ, ਇੱਕ ਪਿੰਡੋਂ ਪੰਜ ਪੰਜ ਅਪਲਾਈ ਦੇਵਾਂਗੇ। ਮੈਂ ਕਹਿੰਦਾ ਪੂਰੇ Punjab 'ਚ ਪੰਜ ਬੰਦੇ ਨੌਕਰੀ ਨਹੀਂ ਦਿੱਤੀ। ਜਦੋਂ ਇਹ ਕੰਪਨੀਆਂ ਆਈਆਂ ਸਾਨੂੰ 1 ਕਰੋੜ ਏਕੜ ਤੋਂ ਸ਼ੁਰੂ ਕੀਤਾ, 15 ਕਰੋੜ ਰੁਪਇਆ ਪ੍ਰਤੀ ਏਕੜ ਸਾਨੂੰ ਦੇ ਰਹੇ ਸੀ, ਪਰ ਅਸੀਂ ਜ਼ਮੀਨ ਤਾਂ ਵੀ ਨਹੀਂ ਦਿੱਤੀ। ਭਾਵੇਂ ਸਾਨੂੰ 100 ਕਰੋੜ ਦੇਣ, 500 ਕਰੋੜ ਦੇਣ, ਸਾਡੇ ਜ਼ਮੀਨ ਨਾਲ ਸਾਡੇ ਆਪ ਦੇ ਜਜ਼ਬਾਤ ਜੁੜੇ ਹੋਏ ਆ। ਪਹਿਲਾਂ ਸਾਡੇ ਦਾਦਾ ਜੀ, ਫਿਰ ਸਾਡੇ ਬਜ਼ੁਰਗ, ਅਸੀਂ ਉੱਥੇ ਪਲੇ ਜੰਮੇ ਇਕੱਠੇ ਹੋਏ ਆ, ਅਸੀਂ ਕਿਵੇਂ ਛੱਡ ਦਾਂਗੇ? ਜ਼ਮੀਨ ਨਾਲ ਇਕੱਲਾ ਜ਼ਿਮੀਂਦਾਰ ਨਹੀਂ ਉੱਜੜਦਾ, ਜਿਹੜੇ ਮਜ਼ਦੂਰ ਆ ਸਾਡੇ ਨਾਲ ਅੱਜ ਕੰਮ ਕਰਦੇ ਆ, ਆੜ੍ਹਤੀ ਆ, ਆੜ੍ਹਤੀ ਨਾਲ ਕਿੰਨੇ ਬੰਦੇ ਜੁੜੇ ਹੋਏ ਆ, ਕਿੰਨੀ ਸਾਰੀ ਮਾਰਕੀਟ Punjab ਦੀ ਸਾਰੀ ਜ਼ਮੀਨ ਨਾਲ ਚੱਲ ਰਹੀ ਆ।
ਤੇ ਜ਼ਮੀਨ ਖੋਹ ਲੈਣਗੇ, ਸਾਰੀ ਦੁਨੀਆ ਮਰ ਜੂ।
ਜ਼ਮੀਨ ਨਹੀਂ ਖਿਸਕਣ ਦੇਣੀ ਜੀ, ਜਿੱਥੇ ਮਰਜ਼ੀ ਭੱਜ ਲੈਣ, ਵੱਢ ਦਿਆਂ ਕਿਰਪਾਨਾਂ ਨਾਲ, ਅਸੀਂ ਇੱਥੇ ਨਹੀਂ ਛੱਡਣੇ ਇਹ।
ਜੀ।
ਹਾਂ, ਜ਼ਮੀਨ ਸਾਡੀ ਮਾਂ ਵਾ, ਪਹਿਲਾਂ ਤੋਂ ਜੁੜੇ ਆ ਅਸੀਂ, ਦਾਦੇ ਪੜਦਾਦੇ ਚੱਲੇ ਆਉਂਦੇ ਅਸੀਂ ਧਰਤੀ, ਇਹਦੇ ਦੀ ਰੋਟੀ ਦੇ ਅੱਜ ਸਾਰਾ ਕੁਝ, ਹੋਰ ਸਾਡਾ ਕੋਈ ਬਿਜ਼ਨਸ ਤਾਂ ਹੈ ਨਹੀਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Ramza'n ਨਿਊਜ਼, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। ਮੇਰੇ ਹੱਥ 'ਚ ਇਸ਼ਤਿਹਾਰ ਫੜਿਆ ਹੋਇਆ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੀ ਜਿਹੜਾ ਜ਼ਿਕਰ ਹੋ ਰਿਹਾ, ਵਾਰ-ਵਾਰ ਵੱਡੇ ਪੱਧਰ ਉੱਤੇ ਵਿਰੋਧ ਹੋ ਰਿਹਾ ਇਸ ਪਾਲਿਸੀ ਦਾ, ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦਾ ਇੱਕ ਤਰੀਕਾ ਸਰਕਾਰ ਵੱਲੋਂ ਲੱਭਿਆ ਗਿਆ। ਸਰਕਾਰ ਵੱਲੋਂ ਨਹੀਂ ਕਹੂੰਗਾ, ਦਿੱਲੀ ਦੇ ਉਹਨਾਂ ਲੋਕਾਂ ਵੱਲੋਂ ਇੱਕ ਤਰੀਕਾ ਲੱਭਿਆ ਗਿਆ ਜਿਨ੍ਹਾਂ ਨੂੰ ਦਿੱਲੀ 'ਚੋਂ ਰਿਜੈਕਟ ਕਰ ਦਿੱਤਾ ਗਿਆ। ਅਸੀਂ ਗਲਾਡਾ ਦਫ਼ਤਰ ਦੇ ਬਾਹਰ ਖੜੇ ਹਾਂ। ਸਰਕਾਰ ਨੇ ਭਾਵੇਂ ਇਹਦੇ ਵਿੱਚ ਲਿਖਿਆ ਹੋਇਆ ਆਪਣੀ ਸਹਿਮਤੀ ਜਤਾਓ, ਪਰ ਇੱਥੇ ਸਹਿਮਤੀ ਜਤਾਉਣ ਵਾਸਤੇ ਤਾਂ ਹਾਲੇ ਤੱਕ ਕੋਈ ਨਹੀਂ ਆਇਆ ਹੈਗਾ। ਇੱਕ ਵੀ ਬੰਦਾ ਸਹਿਮਤੀ ਵਾਸਤੇ ਨਹੀਂ ਆਇਆ ਜਿਨ੍ਹਾਂ ਦੀ ਆ ਇਸ਼ਤਿਹਾਰ ਛਾਪ ਕੇ ਤੇ ਪਿੰਡਾਂ ਦੇ ਖਸਰਾ ਨੰਬਰ ਤੁਹਾਨੂੰ ਮੈਂ ਦਿਖਾਊਂਗਾ, ਕੈਮਰਾ ਮੈਨ ਨੂੰ ਕਹੂੰਗਾ ਆ ਖਸਰਾ ਨੰਬਰ ਪਾ ਕੇ ਤੇ ਦੱਸਤਾ ਭਾਈ ਆ ਤੁਹਾਡੀ ਜ਼ਮੀਨ ਆ, ਆਪਣੀ ਸਹਿਮਤੀ ਦੇ ਕੇ ਜਾਓ। ਇੱਥੇ ਸਹਿਮਤੀ ਦੇਣ ਤਾਂ ਕੋਈ ਨਹੀਂ ਹਾਲੇ ਤੱਕ ਆਇਆ, ਪਰ ਇਤਰਾਜ਼ ਦੇਣ ਵਾਸਤੇ ਜੱਟ ਜ਼ਿਮੀਂਦਾਰ ਜ਼ਰੂਰ ਆਏ ਨੇ। ਬਾਈ ਜੀ ਖੜੇ ਨੇ, ਦਾਖਿਆ ਪਿੰਡ ਤੋਂ ਆਏ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਵੀਰ ਜੀ, ਮੈਂ ਦਾਖੇ ਪਿੰਡ ਤੋਂ ਸਾਬਕਾ ਸਰਪੰਚ ਗੁਰਜੀਤ ਸਿੰਘ ਸੇਖੋਂ ਅਸੀਂ ਅੱਜ ਇੱਥੇ ਨਾ ਜਿਹੜੀ Punjab ਸਰਕਾਰ ਬੋਲੀ ਤੇ ਗੂੰਗੀ ਸਰਕਾਰ ਕਹਿੰਦੇ ਅਸੀਂ ਇਹਨੂੰ, ਇਹਦੀ ਮਕਾਨ ਦੇਣ ਆਏ ਆ ਅੱਗੇ ਸੁਣਦੇ ਪੁਰਾਣੇ ਜ਼ਮਾਨੇ ਜਿਵੇਂ ਅਬਦਾਲੀ, ਤੁਸੀਂ ਵੀ ਦੱਸ ਕੇ ਹਟੇ ਆ, ਅਬਦਾਲੀ ਲੁੱਟਣਾ, ਇਹ ਦਿੱਲੀ ਵਾਲੇ ਕੇਜਰੀਵਾਲ ਲੁੱਟਣਾ ਆ, BhagwantMann ਲੁਟਾ ਰਿਹਾ।
ਜੀ। ਜੀ। ਜੀ, ਜਿਵੇਂ ਬਾਈ ਤੁਸੀਂ ਹੁਣ ਆਏ ਹੈਗੇ ਹੋ, ਦਾਖਿਆ ਪਿੰਡ ਦੀ ਜ਼ਮੀਨ ਆ, ਕਿੰਨੀ ਜ਼ਮੀਨ ਜਿਹੜੀ ਪਹਿਲਾਂ ਹੁਣ ਨੋਟੀਫਿਕੇਸ਼ਨ ਹੋਇਆ ਉਹ ਚ ਕਿੰਨੀ ਜ਼ਮੀਨ ਆਈ ਹੋਈ ਹੈ?
ਅਸੀਂ ਵੀ ਜੀ ਦਾਖੇ ਪਿੰਡ 3 ਜ਼ੋਨ ਆਏ ਆ, 3-4 ਜ਼ੋਨ ਅਖਬਾਰ ਤੇ ਆ ਗਿਆ, ਇੱਕ ਜ਼ੋਨ ਆਉਣ ਵਾਲਾ ਰਹਿੰਦਾ। ਸਾਡੇ ਪਿੰਡ ਦੀ ਤਕਰੀਬਨ 4500 ਏਕੜ ਦੇ ਲਗਭਗ ਜ਼ਮੀਨ ਸਾਡੀ ਐਕਵਾਇਰ ਕਰਨ ਨੂੰ ਫਿਰਦੇ ਆ।
ਜੀ।
ਸਾਡੀ ਇਹੋ ਜਿਹੀ ਜ਼ਮੀਨ ਆ, ਤੁਸੀਂ ਵਿਸ਼ਵਾਸ ਕਰਿਓ ਵੀ ਜੇ ਉੱਤੇ ਬੰਦਾ ਵੀ ਮਾਰ ਕੇ ਗਿਆ ਉਹ ਵੀ ਹਰਾ ਹੋ ਜਾਊਗਾ।
ਅੱਛਾ ਜੀ।
ਤਿੰਨ ਤਿੰਨ ਫਸਲਾਂ ਹੁੰਦੀਆਂ ਨੇ, ਪਾਣੀ ਇੱਕ ਨੰਬਰ ਆ, ਇੱਕ ਨੰਬਰ ਜ਼ਮੀਨ ਆ। ਦੱਸੋ ਜੀ ਜ਼ਮੀਨ ਤੇ ਇਹਨਾਂ ਨੂੰ ਅਰਬਨ ਸਟੇਟਾਂ ਬਣਾਉਣ ਦੀ ਕੀ ਲੋੜ ਆ? ਬਣਾਉਣੀ ਆ ਕਦੇ ਹੋਰ ਕਦੇ ਬਣਾ ਦੇਣ।
ਉਪਜਾਊ ਜ਼ਮੀਨ ਆ ਪੂਰੀ ਜੀ।
ਪੂਰੇ Punjab 'ਚ ਤੁਸੀਂ ਜੀ ਯੂਨੀਵਰਸਿਟੀਆਂ ਤੋਂ ਪਤਾ ਕਰ ਲਓ, ਪੂਰੇ Punjab ਦੇ ਵਿੱਚ ਜੇ ਇੱਕ ਨੰਬਰ ਜ਼ਮੀਨ ਆਉਂਦੀ ਹੈ ਲੁਧਿਆਣੇ।
ਤੁਹਾਡੇ ਪਿੰਡ ਦੇ ਨਾਂ ਦਾ ਹਲਕਾ ਦਾਖਾ ਵੱਜਦਾ ਵਾ।
ਹਾਂਜੀ, ਸਾਡੇ ਇਲਾਕੇ ਆਲੀ ਸਾਹਿਬ ਹੈਗੇ ਆ, ਮਿਹਨਤ ਕਰ ਰਹੇ ਆ, ਹੁਣ ਉਹ ਵੀ ਲੱਗੇ ਆ। ਕੱਲ ਪਰਸੋਂ ਹੀ ਪਿੰਡ ਇਕੱਠ ਕੀਤੇ, ਐਮਐਲਏ ਸਾਹਿਬ ਆਏ ਸੀਗੇ, ਵਿਦਰੋਹ ਕਰਕੇ ਜਾਗ ਗਿਆ ਲੋਕਾਂ ਦਾ। ਇਹਦਾ ਜੀ ਸਰਕਾਰ ਭੁੱਲ ਜੇ ਮਰ ਜਾਂਗੇ ਅਸੀਂ, ਪਰ ਜ਼ਮੀਨ ਨਹੀਂ ਦਿੰਦੇ।
ਇਹ ਬਾਈ ਤੁਸੀਂ ਦੱਸਿਆ 4500 ਦੇ ਏਕੜ ਦੇ ਕਰੀਬ ਜਗ੍ਹਾ ਆਈ ਹੈ, ਜ਼ਮੀਨ ਆਈ ਹੈ। ਕਿੰਨੇ ਜ਼ਿਮੀਂਦਾਰ ਆ ਜਿਨ੍ਹਾਂ ਦੀ ਜ਼ਮੀਨ ਆ ਇਹ?
ਤਕਰੀਬਨ ਜੀ ਸਾਰੇ ਜ਼ਿਮੀਂਦਾਰ ਆ, 2-3% ਬਚੇ ਜਿਹੜੇ ਆਲੇ ਦੁਆਲੇ ਪਿੰਡ ਦੇ ਘਰ ਮਾੜੇ ਮੋਟੇ ਨੇੜੇ ਰਹਿ ਗਏ, ਵਿੱਚ ਘਰ ਵੀ ਆਏ ਨੇ।
ਜੀ।
ਇਹ ਤਾਂ ਦੇਖੋ ਜੀ ਇੰਨੀ ਹੈਰਾਨੀ ਵਾਲੀ ਗੱਲ ਆ, ਸਰਕਾਰਾਂ ਦੇ ਪਤਾ ਨਹੀਂ ਕੌਣ ਉੱਤੇ ਬਹਿ ਕੇ ਬਣਾਉਂਦਾ ਵਾ ਇਹਨਾਂ ਦੇ ਨਿਯਮ। ਪਤਾ ਕੀ ਕਹਿੰਦੇ, 30,000 ਰੁਪਏ ਦੀ ਪ੍ਰਤੀ ਏਕੜ ਦੇ ਦਾਂਗੇ।
ਹਾਂ ਬਿਲਕੁਲ।
ਉਹ 15 ਸਾਲ 20 ਸਾਲ, ਗੱਲ ਸੁਣੋ ਜੀ, ਖੰਡ ਮਿੱਲ ਪਈ ਆ ਸਰਕਾਰ ਦੀ, 25 ਸਾਲ ਹੋ ਗਏ, ਇਹਨਾਂ ਤੋਂ 10 ਕਿੱਲੇ ਤਾਂ ਵਿਕੇ ਨਹੀਂ ਗਏ।
ਜੀ।
ਇਹ 24,000 ਕਿੱਲਾ ਕਿੱਥੇ ਵੇਚ ਲੈਣਗੇ?
ਜ਼ਰੂਰਤ ਸੀਗੀ ਇਸ ਦੀ, ਮੈਨੂੰ ਦੱਸੋ।
ਜੀ ਬਿਲਕੁਲ, ਦਿੱਲੀ ਨੇ ਲੁੱਟ ਕੇ ਲੈ ਜਾਣਾ ਜੀ। ਪਹਿਲਾਂ ਮੋਦੀ ਤੋਂ ਅਸੀਂ ਲੜ ਕੇ ਕਾਨੂੰਨ ਪਾਸ ਕਰਾਏ ਆ, ਹੁਣ BhagwantMann ਨਾਲ ਰਲ ਗਿਆ। ਗੱਲ ਕੋਈ ਨਹੀਂ, ਵੱਡੀਆਂ ਇੰਡਸਟਰੀ ਵਾਲਿਆਂ ਨੂੰ ਇਹਨੇ ਸਾਡੀ ਜ਼ਮੀਨ ਵੇਚ ਦੇਣੀ ਆ। 15-15 20-20 ਸਾਲ ਜੀ ਉਹਦੇ ਤੇ ਕੋਈ ਨਾ ਪਲਾਟ ਘੱਟ ਹੋਵੇ, 30,000 ਏਕੜ ਦਾ ਦੱਸੋ ਅਸੀਂ ਕਿੱਥੋਂ ਆਦਾ ਘਰ ਦਾ ਆਪਣੇ ਖਰਚਾ ਛੱਡੋ ਜੀ। ਖੇਤੀਬਾੜੀ ਸਾਡੀ ਰੋਮ ਰੋਮ ਚ ਵਸੀ ਆ, ਖੇਤੀ ਬਿਨਾਂ ਅਸੀਂ ਸਭ ਤੋਂ ਖੇਤੀ ਖੋਲੀਏ ਤੇ ਵੈਸੇ ਹੀ ਮਰ ਜਾਣਾ।
ਹਾਂ, ਇੱਕ ਨਸ਼ਾ ਖੇਤੀ ਦਾ।
ਹਾਂਜੀ, ਖੇਤੀ ਸਭ ਤੋਂ ਖੋਲੀ ਅਸੀਂ ਵੈਸੇ ਹੀ ਮਰ ਜਾਣਾ। ਸਾਨੂੰ ਇਹ ਅਪਾਹਜ ਕਰਨ ਲੱਗੇ ਆ।
ਇਹਨਾਂ ਨੇ ਦੇਖਿਆ ਵੀ ਪੰਜਾਬੀ ਨਾ ਨਸ਼ੇ ਨਾ ਮਰੇ ਆ, ਖਾੜਕੂਵਾਦ ਵੀ ਫੈਲਾ ਕੇ ਦੇਖ ਲਿਆ ਗਿਆ, ਹੁਣ ਵੀ ਇਹਨੇ ਜ਼ਮੀਨਾਂ ਖੋਵੋ।
ਬਾਈ, ਜਿਵੇਂ ਤੁਸੀਂ ਦਿੱਲੀ ਦਾ ਜ਼ਿਕਰ ਕੀਤਾ, ਮੋਦੀ ਸਰਕਾਰ ਦਾ ਜ਼ਿਕਰ ਕੀਤਾ, ਉਸ ਸਮੇਂ ਇਹ ਉੱਥੇ ਸੇਵਾ ਕਰਦੇ ਹੁੰਦੇ ਸੀ ਕੇਜਰੀਵਾਲ ਹੁਣੀ ਆ ਕੇ, ਅਸੀਂ ਪਾਣੀ ਦੀ ਸੇਵਾ ਕਰਤੀ, ਅਸੀਂ ਪਖਾਨੇ ਬਣਾਤੇ, ਫਲਾਨ ਕਰਤਾ, ਢਮਕਾਨ ਕਰਤਾ। ਹੁਣ ਉਹੀ ਲੋਕ ਜ਼ਮੀਨ ਨੱਪਣ ਆ ਗਏ ਤੁਹਾਡੇ।
ਉਦੋਂ ਵੀ ਜੀ ਇਹਨਾਂ ਸਰਕਾਰ ਬਣਾਉਣੀ ਸੀ ਨਾ, ਲੋਕਾਂ ਨੂੰ ਲੈਣਾ ਸੀ ਨਾ ਭੁਲੇਖੇ 'ਚ, ਉਦੋਂ ਦਾ ਵਿੱਚ ਵਹਿੰਦੇ ਦੇ ਆ ਕੇ। ਇਹ BhagwantMann ਕਹਿੰਦਾ ਨੇ ਤੁਹਾਡੇ ਪਿੰਡਾਂ 'ਚ ਆਉਣਗੇ ਖੇਤੀਬਾੜੀ ਵਾਲੇ ਅਫਸਰ, ਤੁਹਾਡੇ ਝੋਨੇ ਦੀਆਂ ਫਸਲਾਂ ਤੇ ਆ ਕੇ ਦੇਖਣਗੇ ਸੁੰਡੀ ਪਈ ਆ ਕੀ ਆ, ਇੱਕ ਪਿੰਡੋਂ ਪੰਜ ਪੰਜ ਅਪਲਾਈ ਦੇਵਾਂਗੇ। ਮੈਂ ਕਹਿੰਦਾ ਪੂਰੇ Punjab 'ਚ ਪੰਜ ਬੰਦੇ ਨੌਕਰੀ ਨਹੀਂ ਦਿੱਤੀ, ਇਹ ਇਕੱਲੇ ਖੇਤੀਬਾੜੀ ਮਹਿਕਮੇ 'ਚ ਪੰਜ ਪੰਜ ਬੰਦੇ ਦੇਣ ਦੀਆਂ ਗੱਲਾਂ ਕਰਦਾ ਸੀ।
ਜੀ।
ਇਹ ਕਹਿੰਦਾ ਹੁੰਦਾ ਸੀ ਮਿਸਤਰੀ ਉਦਘਾਟਨ ਕਰਿਆ ਕਰਨਗੇ। ਆਹ ਦੇਖ ਲਓ ਜੀ, ਇੱਥੋਂ ਸ਼ੁਰੂ ਹੋ ਜਾਓ ਪੁਲ ਥੱਲੇ, ਮੇਰੇ ਹਿਸਾਬ ਨਾਲ 5000 ਚੰਡੀਗੜ੍ਹ ਉੱਥੇ ਬਾਈਪਾਸ ਤੱਕ 5000 ਬੋਰਡ ਲੱਗਿਆ ਹੋਇਆ ਮਸ਼ਹੂਰੀ ਦਾ, ਅਰਬਾਂ ਰੁਪਈਆ ਮਸ਼ਹੂਰੀ ਦਾ।
ਜੀ ਜੀ।
ਆਹ ਜਿਹੜੀ ਚੀਜ਼ ਲੋਕਾਂ ਦੀ ਸੁਣਨ ਵਾਲੀ ਇਹਦੇ ਬਾਰੇ।
ਤੁਸੀਂ ਹੁਣ ਇਤਰਾਜ਼ ਲੈ ਕੇ ਦਿਖਾਓਗੇ ਪਲੀਜ਼ ਮਾੜਾ ਜਿਹਾ?
ਹਾਂਜੀ, ਇਤਰਾਜ਼ ਲੈ ਕੇ ਆਵਾਂ।
ਤਾਂ ਬਾਈ ਹੁਣੀ ਇਤਰਾਜ਼ ਲੈ ਕੇ, ਇਤਰਾਜ਼ ਕੀ ਨੇ ਦੇਖਾਂਗੇ ਕੀ ਇਤਰਾਜ਼ ਲਿਖਿਆ ਕੀ ਹੈ ਇਤਰਾਜ਼ ਦੇ ਵਿੱਚ, ਕਿਉਂਕਿ ਬਾਕੀ ਪਿੰਡਾਂ ਵਾਲਿਆਂ ਵਾਸਤੇ ਵੀ ਜ਼ਰੂਰੀ ਹੈ ਇਹ, ਇਕੱਲੇ ਲੁਧਿਆਣੇ ਦੀ ਗੱਲ ਨਹੀਂ, ਪੂਰੇ Punjab ਨੂੰ ਲੁੱਟਣ ਦੀ ਇੱਕ ਵਿਉਂਤ ਬਣਾਈ ਹੋਈ ਹੈ। ਵੱਖ-ਵੱਖ ਜ਼ੋਨਾਂ ਦੇ ਹਿਸਾਬ ਨਾਲ ਪੂਰੇ Punjab ਦੀ ਜ਼ਮੀਨ ਹੜੱਪਣ ਵਾਸਤੇ ਦਿੱਲੀ ਤੋਂ ਲੋਕ ਆ ਗਏ ਨੇ। ਇਹ ਬਾਈ ਜੀ ਕੀ ਹੈ ਇਹ?
ਇਹ ਸਾਡਾ ਜੀ ਹਲਫੀਆ ਬਿਆਨ ਆ।
ਇੱਕ ਹਲਫੀਆ ਬਿਆਨ, ਇੱਕ ਮਿੰਟ ਪੜ੍ਹ ਕੇ ਸੁਣਾ ਦਈਏ ਜੀ।
ਹਾਂਜੀ,
ਆਹ ਹਲਫੀਆ ਬਿਆਨ ਆ ਜੀ। ਇਹ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਸੁਣ ਲਓ ਤੇ ਕੇਜਰੀਵਾਲ ਸਾਹਿਬ ਵੀ ਸੁਣ ਲਓ। ਉਪਰੋਕਤ ਵਿਸ਼ੇ ਲਿਖੇ ਨੋਟੀਫਿਕੇਸ਼ਨ ਜੋ ਕਿ ਸਰਕਾਰ ਵੱਲੋਂ ਲੈਂਡ ਪੂਲਿੰਗ ਦੇ ਸਬੰਧ ਵਿੱਚ ਹੈ, ਮੇਰੀ ਜ਼ਮੀਨ ਵਾਕਿਆ ਪਿੰਡ ਦਾਖਾ ਅਤੇ ਦਾਖਾ 2 ਹਸਤਬਸ ਨੰਬਰ 142 ਸਬ ਤਹਿਸੀਲ ਮੁੱਲਾਂਪੁਰ ਦਾਖਾ ਦੀ ਖੇਤੀਯੋਗ ਜ਼ਮੀਨ ਹੈ। ਮੇਰਾ ਅਤੇ ਮੇਰੇ ਪਰਿਵਾਰ ਦਾ ਗੁਜ਼ਰ ਬਸਰ ਇਸ ਜ਼ਮੀਨ ਤੋਂ ਹੁੰਦਾ ਹੈ। ਮੇਰੇ ਕੋਲ ਖੇਤੀ ਤੋਂ ਇਲਾਵਾ ਹੋਰ ਆਮਦਨ ਦਾ ਸਾਧਨ ਨਹੀਂ ਹੈ, ਇਸ ਕਰਕੇ ਮੈਂ ਇਸ ਪਾਲਿਸੀ ਦਾ ਵਿਰੋਧ ਕਰਦਾ ਹਾਂ। ਇਸ ਪਾਲਿਸੀ ਨਾਲ ਸਾਡਾ ਉਜਾੜਾ ਹੁੰਦਾ ਹੈ। ਕਿਰਪਾ ਕਰਕੇ ਵਾਕਿਆ ਪਿੰਡ ਦਾਖਾ ਅਤੇ ਪਿੰਡ ਦਾਖਾ 2 ਨੰਬਰਾਂ ਖਸਰਾ ਨੰਬਰ ਇਹ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਬਾਹਰ ਕੱਢੇ ਜਾਣ ਦੀ ਕਿਰਪਾਲਤਾ ਕੀਤੀ ਜਾਵੇ, ਆਪ ਜੀ ਦੀ ਮਿਹਰਬਾਨੀ ਹੋਊਗੀ। ਤਾਂ ਇਹ ਮੈਂ ਕਹਿ ਸਕਦਾ ਇਕੱਲੇ ਬਾਈ ਜੀ ਹੁਣਾਂ ਦਾ ਇਹ ਹਲਫੀਆ ਬਿਆਨ ਨਹੀਂ, ਇਹ Punjab ਦੇ ਕੱਲੇ ਕੱਲੇ ਉਸ ਪਿੰਡ ਦਾ ਹਲਫੀਆ ਬਿਆਨ ਹੈ ਜਿਹੜਾ ਜ਼ਮੀਨ ਖੇਤੀ ਕਰਦਾ ਹੈ, ਜਿਹੜਾ ਉੱਥੋਂ ਆਪਣੇ ਡੰਗਰ ਪਸ਼ੂ ਨਾਲ ਆਪਣਾ ਸਹਾਇਕ ਧੰਦਾ ਹੋਰ ਨਾਲ ਕਰਦਾ ਹੈ। ਇਹ ਉਹ ਚੀਜ਼ ਹੈ ਜਿਸ ਨੂੰ ਸਰਕਾਰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਬਾਈ, ਗੱਲ ਇਹ ਕੀਤੀ ਜਾ ਰਹੀ ਹੈ ਵੀ ਭਾਵੇਂ ਤੁਸੀਂ ਇਹ ਇਤਰਾਜ਼ ਵੀ ਦੇ ਰਹੇ ਹੋ, ਉਸ ਤੋਂ ਬਾਅਦ ਵੀ ਸਰਕਾਰ ਕਿਤੇ ਨਾ ਕਿਤੇ ਧੱਕਾ ਕਰਨ ਦੀ ਕੋਸ਼ਿਸ਼ ਕਰੂਗੀ।
ਇਹ ਤਾਂ ਮਰੇ ਤਾਂ ਹੋਏ ਹੀ ਆ, ਹੋਰ ਕੀ ਕਰਦੇ ਨੇ, ਗੋਲੀਆਂ ਮਾਰਦੇ ਨੇ ਸਾਡੇ ਆ ਕੇ, ਸਾਤੋਂ ਕਬਜ਼ਾ ਲੈ ਕੇ ਦਿਖਾਉਣ।
ਹਾਂ ਜੀ, ਹਾਂ
BhagwantMann ਕੇ ਆ ਕੇ ਤਾਂ ਦੇਖ, ਸਾਡੇ ਖੇਤ 'ਚ ਵੜ ਕੇ ਤਾਂ ਦੇਖ, ਅਸੀਂ ਤਾਂ ਇੱਕ ਵੱਟ ਨਹੀਂ ਛੱਡਦੇਗੇ, ਇਹ ਸਾਡੀਆਂ ਏਕੜਾਂ ਰੋਕਣ ਨੂੰ ਫਿਰਦੇ ਆ।
ਹਾਂ ਜੀ। ਆ ਬਾਈ ਜੀ ਵੀ ਲੈ ਕੇ ਇਤਰਾਜ਼, ਤੁਸੀਂ ਬਾਈ ਲੈ ਕੇ ਆਏ ਹੋ ਕਿ ਆਹ ਦੇਖੋ ਸੇਮ ਵਰਡਿੰਗ ਹੈਗੀ ਹੈ, ਸੇਮ ਵਰਡਿੰਗ ਆ, ਪਰ ਖਸਰਾ ਨੰਬਰ ਚੇਂਜ ਹੁੰਦੇ ਨੇ, ਕਿਉਂਕਿ ਬਾਈ ਜੀ ਉਹਨਾਂ ਦਾ ਖਸਰਾ ਨੰਬਰ ਹੋਰ ਆ। ਹਾਂ, ਸਾਰਾ ਸਾਰਾ ਦਾਖਾ ਪਿੰਡ ਆ ਰਿਹਾ। ਤਾਂ ਦਾਖਾ ਪਿੰਡ ਵਿਸ਼ੇਸ਼ ਤੌਰ ਤੇ ਅੱਜ ਪੁੱਜ ਰਿਹਾ, ਕਿਉਂਕਿ ਦਾਖੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਸਿਆਸਤ ਵਜੋਂ ਦਾਖੇ ਪਿੰਡ ਦਾ ਨਾਮ ਹੁੰਦਾ, ਕਿਉਂਕਿ ਹਲਕਾ ਦਾਖਾ ਗਵਾਂਢ ਦੇ ਵਿੱਚ ਪੈਂਦਾ ਇੱਥੇ ਲੁਧਿਆਣੇ ਦੇ। ਤਾਂ ਦਾਖੇ ਹਲਕੇ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਪਹਿਚਾਣ ਹੈ। ਉਸ ਪਿੰਡ ਦੇ ਲੋਕ ਇੱਥੇ ਆ ਰਹੇ। ਬਾਈ ਜੀ ਉਹਨਾਂ ਨੂੰ ਦੱਸਿਆ ਉਪਜਾਊ ਜ਼ਮੀਨ ਹੈ, ਉਪਜਾਊ ਜ਼ਮੀਨ ਹੈ, ਤਿੰਨ ਤਿੰਨ ਚਾਰ ਚਾਰ ਫਸਲਾਂ ਦਾਖਾ ਪਿੰਡ ਦਿੰਦਾ ਉਸ ਜ਼ਮੀਨ ਦੇ ਵਿੱਚੋਂ। ਤਾਂ ਉਸ ਉਪਜਾਊ ਜ਼ਮੀਨ ਨੂੰ ਬੰਜਰ ਕਰਨ ਵਾਸਤੇ, ਉਸ ਉਪਜਾਊ ਜ਼ਮੀਨ ਨੂੰ ਕੰਕਰੀਟ ਦੀਆਂ ਸੜਕਾਂ ਬਣਾਉਣ ਵਾਸਤੇ ਵਰਤੋਂ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆ ਲੁਧਿਆਣਾ ਦੇ ਵਿੱਚ ਬੜੇ ਅਰਬਨ ਸਟੇਟ ਕੱਟੇ ਪਏ ਨੇ, ਜਿੱਥੇ ਅਸੀਂ ਖੜੇ ਹਾਂ, ਇੱਥੇ ਆਲੇ ਦੁਆਲੇ ਬਥੇਰੀਆਂ ਕਲੋਨੀਆਂ ਜਿਹੜੀਆਂ ਆਬਾਦ ਹੀ ਨਹੀਂ ਹੋਈਆਂ ਹੋਈਆਂ। 5-5% ਜ਼ਮੀਨਾਂ ਖਰੀਦੀਆਂ ਨੇ ਲੋਕ, ਜ਼ਮੀਨਾਂ ਖਰੀਦ ਕੇ ਰੋਂਦੇ ਪਏ ਨੇ ਵੀ ਸਾਡੇ ਆਲੇ ਦੁਆਲੇ ਸੁੰਨਾ ਸੀ, ਕਿੱਥੇ ਆ ਗਏ ਆ ਤੇ ਤੁਸੀਂ ਕਿਹੜਾ ਨਵਾਂ ਅਰਬਨ ਸਟੇਟ ਵਸਾਉਣ ਦੀ ਕੋਸ਼ਿਸ਼ ਕਰਦੇ ਹੋ। ਹੋਰ ਵੀ ਦਾਖੇ ਪਿੰਡ ਤੋਂ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਬਾਈ ਜੀ, ਇੱਕ ਗੱਲ ਅਸੀਂ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਆ,
ਜੀ।
ਇੱਕ ਇਹਨਾਂ ਨੇ ਦੇਣਾ ਨਹੀਂ ਕੁਛ ਜੀ ਸਾਨੂੰ।
ਜਦੋਂ ਇਹ ਕੰਪਨੀਆਂ ਆਈਆਂ ਸਾਨੂੰ 1 ਕਰੋੜ ਏਕੜ ਤੋਂ ਸ਼ੁਰੂ ਕੀਤਾ, 15 ਕਰੋੜ ਰੁਪਇਆ ਪ੍ਰਤੀ ਏਕੜ ਸਾਨੂੰ ਦੇ ਰਹੇ ਸੀ, ਪਰ ਅਸੀਂ ਜ਼ਮੀਨ ਤਾਂ ਨਹੀਂ ਦਿੱਤੀ।
ਹਾਂ ਜੀ। ਜੀ।
ਭਾਵੇਂ ਸਾਨੂੰ 100 ਕਰੋੜ ਦੇਣ, 500 ਕਰੋੜ ਦੇਣ, ਸਾਡੇ ਜ਼ਮੀਨ ਨਾਲ ਸਾਡੇ ਆਪ ਦੇ ਜਜ਼ਬਾਤ ਜੁੜੇ ਹੋਏ ਆ।
ਹਾਂ ਹਾਂ
ਪਹਿਲਾਂ ਸਾਡੇ ਦਾਦਾ ਜੀ, ਫਿਰ ਸਾਡੇ ਬਜ਼ੁਰਗ, ਅਸੀਂ ਉੱਤੇ ਪਲੇ ਜੰਮੇ ਇਕੱਠੇ ਹੋਏ ਆ, ਅਸੀਂ ਕਿਵੇਂ ਛੱਡ ਦਾਂਗੇ?
ਹਾਂ ਜੀ।
ਸਾਡੇ ਤਾਂ ਉੱਤੇ ਜ਼ਮੀਨ ਸਾਡੇ ਔਲੂ ਨਾਲ।
15 ਕਰੋੜ ਰੇਟ ਲਾਤਾ ਸੀਗਾ ਜੀ।
ਹਾਂਜੀ, 15 15 ਕਰੋੜ।
ਰੁਪਇਆ ਪ੍ਰਤੀ ਏਕੜ ਨਹਿਰ ਤੇ ਫਰੰਟ ਤੇ, ਹਾਂਜੀ, ਪਰ ਅਸੀਂ ਦਿੱਤੀ ਨੀ ਗੀ, ਨਾ ਦੇਣੀ ਆ, ਕਿਉਂਕਿ ਸਾਡੇ ਦਾ ਉੱਤੇ ਦੇਖੋ ਗੱਲ ਸੁਣੋ, ਬੈਂਡ ਨਾ ਔਲੂ ਨਾ, ਸਾਡੇ ਤਾਂ ਜਜ਼ਬਾਤ ਜੁੜੇ ਆ, ਇਹ ਤਾਂ ਜੰਮੇ ਪਲੇ ਉੱਤੇ ਆ।
ਜੀ ਕਿੱਲੇ ਦਾ। ਹਾਂ ਹਾਂ ਜੀ। ਹਾਂ ਹਾਂ ਬਿਲਕੁਲ ਇਹ ਤਾਂ ਹਾਂ
ਪਹਿਲਾਂ ਮੁਗਲੀ ਹੁੰਦੀ ਸੀ, ਰੇਤਾ ਹੁੰਦਾ ਸੀ 5-5 ਫੁੱਟ, ਕੋਈ ਉੱਤੇ ਦਿਨੇ ਪਾਣੀ ਲੈ ਕੇ ਨਹੀਂ ਜਾਂਦਾ ਸੀ।
ਹਾਂ
ਅੱਜ ਅਸੀਂ ਉਹ ਉਪਜਾਊ ਕੀਤੀਆਂ, ਫਸਲ ਹੋਣ ਵਾਲੀ ਹੋਈ ਆ, ਹੁਣ ਕੇਜਰੀਵਾਲ ਲੋਟੂ ਸਰਕਾਰ ਦਿੱਲੀ ਦੀ ਅੱਖ ਹੋ ਗਈ।
ਹਾਂ ਜੀ। ਹਾਂਜੀ ਬਾਈ, ਕੁਛ ਕਹਿ ਰਹੇ ਸੀ?
ਨਹੀਂ, ਅਸੀਂ ਤਾਂ ਇਹ ਕਹਿੰਦੇ ਆ ਵੀ ਸਾਨੂੰ ਇਹ ਕੁਛ ਦੇ ਵੀ ਨਹੀਂ ਰਹੇ ਗਏ, ਸਾਨੂੰ ਧੱਕੇਸ਼ਾਹੀ ਨਾਲ ਜ਼ਮੀਨਾਂ ਖੋਹ ਰਹੇ ਆ ਸਾਤੋਂ ਬਾਈ ਜੀ।
ਹਾਂ ਨਹੀਂ ਜਿਵੇਂ ਹਾਂ ਤੁਸੀਂ ਹੁਣ ਜ਼ਮੀਨ ਝੋਨਾ ਵਗੈਰਾ ਲਾਇਆ ਹੋਇਆ ਜੀ?
ਇਹ ਸਾਰਾ ਲਾਇਆ ਜੀ, ਸਾਡੀ ਫਸਲ ਹੁੰਦੀ ਆ ਸੋਨਾ ਉਗਲ।
ਹੁਣ ਮੰਨ ਲਓ ਝੋਨਾ ਹਲੇ ਟਾਈਮ ਹੈਗਾ ਝੋਨੇ ਨੂੰ ਹਲੇ?
ਹਾਂਜੀ, ਸੋਨਾ ਉਗਲਦੀ ਆ ਸਾਡੀ ਜ਼ਮੀਨ।
ਹਾਂ
ਸਾਡਾ ਲਾਇਆ ਹੋਇਆ ਜੀ ਝੋਨਾ, ਅਸੀਂ ਫਸਲ ਖਾਂਦੇ ਵਾਂ, ਸਾਰੇ ਬੱਚੇ ਪਾਲਦੇ ਆ ਇਹਨਾਂ ਤੋਂ ਅਸੀਂ।
ਹੂੰ
ਸਾਡਾ ਇਹ ਧੱਕਾ ਕਰ ਰਹੇ ਆ ਸਾਡੇ ਨਾਲ ਇਹ।
ਜੀ ਜੀ
ਅਸੀਂ ਇਹ ਜ਼ਮੀਨਾਂ ਛੱਡਣੀਆਂ ਨਹੀਂ ਚਾਹੁੰਦੇ, ਚਾਹੇ ਮਰ ਜਾਈਏ।
ਜੀ।
ਨਾਲੇ ਵੀ ਜੀ ਜ਼ਮੀਨ ਨਾਲ ਇਕੱਲਾ ਜ਼ਿਮੀਂਦਾਰ ਨਹੀਂ ਉੱਜੜਦਾ, ਜਿਹੜੇ ਮਜ਼ਦੂਰ ਆ ਸਾਡੇ ਨਾਲ ਅੱਜ ਕੰਮ ਕਰਦੇ ਆ, ਆੜ੍ਹਤੀ ਨਾਲ ਕਿੰਨੇ ਬੰਦੇ ਜੁੜੇ ਹੋਏ ਆ, ਕਿੰਨੀ ਸਾਰੀ ਮਾਰਕੀਟ Punjab ਦੀ ਸਾਰੀ ਜ਼ਮੀਨ ਨਾਲ ਚੱਲ ਰਹੀ ਆ।
ਹਾਂ ਜੀ।
ਇਹ ਜ਼ਮੀਨ ਖੋਹ ਲੈਣਗੇ, ਸਾਰੀ ਦੁਨੀਆ ਮਰ ਜੂ।
ਹੂੰ
ਇਹ ਨਾਲ ਮਜ਼ਦੂਰ ਵੀ ਜਾਣਗੇ, ਆੜ੍ਹਤੀਏ ਵੀ ਜਾਣਗੇ, ਦੁਕਾਨਾਂ ਵਾਲੇ ਵੀ ਜਾਣਗੇ।
ਕਾਰਨ ਕੀ ਹੈ, ਕਿਉਂ ਇਸ ਤਰੀਕੇ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਵੀਰ ਜੀ ਉੱਤੇ ਅਰਬਾਂ ਰੁਪਈਆਂ ਦੀ ਉਹਨਾਂ ਨੇ ਇੱਥੇ ਪ੍ਰੋਜੈਕਟ ਲੈ ਕੇ ਸਰਕਾਰ ਨੇ ਪੈਸੇ ਦਿੱਲੀ ਵਾਲਿਆਂ ਤੋਂ ਆਪਦਾ ਰੁਪਈਆ ਲੈ ਕੇ ਪਾਸੇ ਹੋ ਜਾਣਾ। ਇਹਨਾਂ ਨੂੰ ਪਤਾ ਗਾਂਹ ਨੂੰ ਅਸੀਂ ਆਉਣਾ ਤਾਂ ਹੈ ਨਹੀਂਗਾ, ਪਰ ਇਹ ਬਹੁਤ ਵੱਡੇ ਭੁਲੇਖੇ 'ਚ ਆ, ਅਸੀਂ ਮਰ ਜਾਂਗੇ। ਤੁਹਾਨੂੰ ਅੱਜ ਵੀ ਕਹਿੰਦੇ ਸਾਡਾ 1 ਇੰਚ ਵੀ ਰੋਕ ਕੇ ਲਗਾਉਣ, ਹਜ਼ਾਰਾਂ ਏਕੜ ਦਾ ਬਹੁਤ ਦੂਰ ਦੀ ਗੱਲ ਆ।
ਕੀ ਨਾਮ ਅੰਕਲ ਤੁਹਾਡਾ ਜੀ?
ਮੇਰਾ ਪਾਲ ਸਿੰਘ ਹੈ।
ਤੇ ਕਿਹੜੇ ਪਿੰਡ ਤੋਂ ਜੀ?
ਦਾਖਾ ਜੀ।
ਕਿੰਨੀ ਕਿੰਨੀ ਜ਼ਮੀਨ ਆ ਤੁਹਾਡੀ ਉੱਥੇ?
ਜ਼ਮੀਨ ਹੈਗੇ ਜੀ 10 ਕਿੱਲੇ।
10 ਕਿੱਲੇ ਹੈਗੇ ਆ।
ਹਾਂਜੀ।
ਤੇ ਹੁਣ ਸਰਕਾਰ ਕਹਿੰਦੀ ਹੈ ਵੀ ਸਾਨੂੰ ਜ਼ਮੀਨ ਦੇ ਦਿਓ, ਅਸੀਂ ਉੱਥੇ ਸ਼ਹਿਰ ਵਸਾਉਣਾ ਨਵਾਂ।
ਹਾਂਜੀ ਹਾਂ।
ਕੀ ਤੁਸੀਂ ਐਗਰੀ ਹੋ ਇਸ ਚੀਜ਼ ਲਈ?
ਨਹੀਂ ਨਹੀਂ, ਬਿਲਕੁਲ ਨਹੀਂ, 101% ਨਹੀਂ ਐਗਰੀ ਅਸੀਂ, ਬਿਲਕੁਲ ਨਹੀਂ। ਅਸੀਂ ਕਿੱਧਰ ਨੂੰ ਜਾਵਾਂਗੇ ਜੀ?
ਹਾਂ
ਭੁੱਖੇ ਮਰਾਂਗੇ। ਸਾਡਾ ਤਾਂ ਬਿਜ਼ਨਸ ਹੈ ਖੇਤੀਬਾੜੀ, ਇਹਦੇ ਤੇ ਨਿਰਭਰ ਆ ਸਾਡੇ ਬੱਚੇ, ਬੀਬੀਆਂ, ਸਭ ਕੁਝ।
ਹਾਂ ਹਾਂ ਸਰਕਾਰ ਕਹਿੰਦੀ ਆ 30,000 ਰੁਪਏ ਪ੍ਰਤੀ ਏਕੜ ਦਵਾਂਗੇ 3 ਸਾਲ ਬਾਅਦ।
ਅਸੀਂ ਕਿਵੇਂ ਦੇ ਦਾਂਗੇ? ਇੱਕ ਇੰਚ ਨਹੀਂ ਦੇ ਸਕਦੇ। ਸਰਕਾਰ ਕੁਝ ਕਹੀ ਜਾਵੇ, ਸਰਕਾਰ ਨੇ ਅੱਜ ਤਾਈਂ ਜਿਹੜੇ ਵਾਅਦੇ ਕੀਤੇ ਆ, ਕੋਈ ਪੂਰਾ ਕੀਤਾ ਵਾ?
ਹਾਂ
ਉਹ ਝੂਠ ਤੋਂ ਬੋਲੀ ਜਾਂਦੇ ਆ, ਕੋਈ ਨਹੀਂ ਮਿਲਣਾ, ਪੱਲੇ ਪੈਣਾ, ਦੱਬਣ ਨੂੰ ਫਿਰਦੇ, ਦੱਬਣਾ ਹੀ ਦੇਣੀ ਨਹੀਂ, ਵੱਢ ਦਿਆਂਗੇ ਉੱਥੋਂ।
ਹਾਂ ਨਹੀਂ ਦੱਬਣ ਦੇਵੋਗੇ ਜੀ?
ਹਾਂ, ਬਿਲਕੁਲ ਨਹੀਂ ਜੀ।
ਧੱਕਾ ਕਰੂਗੀ ਸਰਕਾਰ ਜੀ।
ਕਰੀ ਜਾਵੇ ਫਿਰ, ਅਸੀਂ ਕਰਾਂਗੇ, ਆਪ ਵੀ ਕਰਾਂਗੇ ਧੱਕਾ। ਆਪਾਂ ਨੂੰ ਘਰੋਂ ਕੱਢਣ ਲੱਗ ਜੇ, ਆਪਾਂ ਫਿਰ ਉਹ ਛੱਡਾਂਗੇ ਉਹਨੂੰ ਘਰ ਨੂੰ? ਮਰ ਤਾਂ ਜਾਵਾਂ, ਘਰ ਤਾਂ ਨਹੀਂ ਛੱਡਦੇ।
ਹਾਂ ਤੁਸੀਂ ਹੁਣ ਫਸਲ ਬੀਜੀ ਹੋਈ ਹੈ, ਝੋਨਾ ਬੀਜਿਆ ਹੋਇਆ ਜੀ?
ਐਵੇਂ ਜ਼ਮੀਨ ਦਾ ਹੋਣਾ, ਉਹੀ ਚੀਜ਼ ਹੈ ਸੇਮ ਤੇ। ਹਾਂਜੀ ਹਾਂ, ਬੀਜਿਆ, ਝੋਨਾ ਲਾਇਆ ਹੋਇਆ।
ਹਾਂ ਸਰਕਾਰ ਨੇ ਜਿਵੇਂ 30 ਦਿਨ ਦਾ ਸਮਾਂ ਸੀ, ਮੁੜ ਕੇ ਘਟਾ ਕੇ 15 ਦਿਨ ਦਾ ਕਰਤਾ, ਉਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਹਾਂ, ਲੱਗਿਆ। ਕੀ ਕਹਿ ਸਕਦਾ, ਕਹਿੰਦੇ ਵੀ ਛੇਤੀ ਛੇਤੀ ਕਰਾਉਣ ਵੀ, ਜਾਂ ਜਿਹੜੇ ਵਿੱਚ ਰਹਿ ਜਾਣ ਨਾ ਹੋਣ, ਉਹਨਾਂ ਨੂੰ ਅਸੀਂ ਆਪਦੇ ਨਾਲ ਸਹਿਮਤ ਕਰ ਲਾਂਗੇ ਵੀ ਇਹ ਦੇਣ ਚ ਰਾਜੀ ਹੈ।
BhagwantMann ਅਕਸਰ ਕਹਿੰਦੇ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ ਹੋਣ, ਬਾਦਲ ਹੋਣ, ਇਹ ਸਨਾਵਰ ਵੱਡੇ ਸਕੂਲਾਂ 'ਚ ਪੜ੍ਹ ਕੇ ਇਹਨਾਂ ਨੂੰ ਜ਼ਮੀਨ ਜ਼ਿਮੀਂਦਾਰ ਦਾ ਕੁਝ ਨਹੀਂ ਪਤਾ, ਕਹਿੰਦੇ ਮੈਨੂੰ ਸਾਰਾ ਪਤਾ, ਮੈਂ ਸਰਕਾਰੀ ਸਕੂਲ 'ਚੋਂ ਪੜ੍ਹਿਆ ਵਾਂ।
ਹਾਂ, ਉਹ ਕਹਿੰਦਾ ਹਾਂਜੀ, ਉਹੀ ਪੈ ਬਹੁਤ ਗਲਤ ਹੈ ਇਹ ਤਾਂ, 101 ਉਹ ਤੋਂ ਗਾਂਹ ਟੱਪ ਗਏ ਜੀ, ਇਹ ਤਾਂ ਬਹੁਤ ਮਾੜੀ ਗੱਲ ਹੈ।
ਅੱਜ ਉਹੀ ਤੁਹਾਡੀ ਜ਼ਮੀਨਾਂ ਨੂੰ ਪੈ ਕੇ, ਕੀ ਕਹੋਗੇ ਇਹਦੇ ਬਾਰੇ?
ਚਾਹੇ ਕੁਝ ਕਹੇ BhagwantMann, ਇਹਨੂੰ ਕਾਹੇ ਦਾ ਪਤਾ ਨਹੀਂ, ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨਾਂ ਦੇ ਜਿਵੇਂ ਉਹ ਕਹਿੰਦੇ ਉਵੇਂ ਕਰੀ ਜਾਂਦਾ, ਕੋਈ ਮਹੱਤਵ ਨਹੀਂ ਲੈਣਾ ਨਹੀਂ ਦੇਣਾ, ਗੱਲ ਥੋੜ੍ਹਾ ਹੈ।
ਜੀ
ਜ਼ਮੀਨ ਨਹੀਂ ਖਿਸਕਣ ਦੇਣੀ ਜੀ, ਜਿੱਥੇ ਮਰਜ਼ੀ ਭਾਜ ਲੈਣਾ, ਵੱਢ ਦੇ ਕਿਰਪਾਨਾਂ ਨਾਲ ਅਸੀਂ ਇੱਥੇ ਨਹੀਂ ਛੱਡਣੇ ਇਹ।
ਜੀ।
ਹਾਂ, ਜ਼ਮੀਨ ਸਾਡੀ ਮਾਂ ਵਾ, ਪਹਿਲਾਂ ਤੋਂ ਜੁੜੇ ਹਾਂ ਅਸੀਂ, ਦਾਦੇ ਪੜਦਾਦੇ ਚੱਲੇ ਆਉਂਦੇ ਅਸੀਂ ਤੇਰੇ ਤੇ ਹੀ, ਇਹਦੇ ਦੀ ਰੋਟੀ ਤੇ ਅੱਜ ਹੀ ਸਾਰਾ ਕੁਝ, ਹੋਰ ਸਾਡਾ ਕੋਈ ਬਿਜ਼ਨਸ ਤਾਂ ਹੈ ਨਹੀਂ।
ਬਾਈ, ਸਰਕਾਰ ਕਹਿੰਦੀ ਹੈ ਜ਼ਮੀਨ ਬਦਲੇ ਜ਼ਮੀਨ ਦੇਵਾਂਗੇ ਤੇ 3% 30% ਮਾਫ ਕਰਨਾ ਤੱਕ ਜ਼ਮੀਨ ਜਿਹੜੀ ਸਰਕਾਰ ਦੇਣ ਲਈ ਐਗਰੀ ਹੋਈ ਹੈ, ਤਾਂ ਤੁਹਾਨੂੰ ਮਨਜ਼ੂਰ ਹੈ ਫੈਸਲਾ?
ਹਾਂ, ਨਾ ਨਾ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਹਾਂ ਜੀ। ਹੁਣ ਦਾਖਾ ਪਿੰਡ ਜਿੰਨਾ ਹੈਗਾ, ਜਿਵੇਂ ਬਾਈ ਹੁਣ ਦੱਸਿਆ ਵੀ 4500 ਏਕੜ ਦੇ ਕਰੀਬ ਜਗ੍ਹਾ ਇਕੱਲੇ ਦਾਖੇ ਪਿੰਡ ਦੀ ਆ ਰਹੀ ਹੈ, ਸਾਰਾ ਪਿੰਡ ਅਗੇਂਸਟ ਹੈ ਇਸ ਪਾਲਿਸੀ ਦੇ ਜੀ?
ਹਾਂ, ਸਾਰਿਆਂ ਨੂੰ ਤਰੱਕੀ ਕੋਈ ਨਹੀਂ ਦੇਣ ਚ ਰਾਜੀ।
ਕੋਈ ਦੇਣ ਚ ਰਾਜੀ ਨਹੀਂ ਹੈਗਾ।
ਨਹੀਂ ਨਹੀਂ, ਇੱਕ ਵੀ ਬੰਦਾ ਨਹੀਂ। ਪਿੰਡ 'ਚ ਜਾਣ ਇਹ ਦੋ ਬੰਦੇ ਵੀ ਕੱਢ ਕੇ ਦਿਖਾ ਦੇਣ ਸਾਨੂੰ ਦੇਣ ਵਾਲੇ, ਕੋਈ ਨਹੀਂ, ਇੱਕ ਵੀ ਨਹੀਂ ਆ।
ਹੈ ਕੋਈ ਨਾਲ
ਉਸ ਤੋਂ ਬਾਅਦ ਸਰਕਾਰ ਧੱਕਾ ਕਰ, ਸਰਕਾਰ ਕੋਲ ਸਿਸਟਮ ਹੁੰਦਾ ਜੀ।
ਸਰਕਾਰ ਫਿਰ ਮਾਰ ਕੇ ਲੈ ਜੂਗੀ, ਮਾਰ ਦੇਵੇ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ ਖਤਮ ਕਰ ਦੇਵੇ ਜੇ ਪਾਵਰ ਆ ਉਹਦੇ 'ਚ ਬਸ।
ਹਾਂ ਹਾਂਜੀ।
ਵੱਧ ਨਹੀਂ ਵੱਧ ਤਾਂ ਧੱਕਾ ਕਿੰਨੇ ਕੇ ਮਾਰ ਦੇਣਗੇ, 2 4 100 50 ਲੱਖਾਂ ਕਰੋੜਾਂ ਬੈਠੇ ਆ ਅਸੀਂ ਕਰਨ ਵਾਲੇ ਮਰਨ ਵਾਲੇ ਕਿੰਨੇ ਮਾਰੇ।
ਹਾਂ ਜੀ।
ਇੱਕ ਦਿਨ ਟਾਈਮ ਆਊਗਾ ਜਦੋਂ ਉਹਨਾਂ ਦੀ ਵਾਰੀ ਲੱਗ ਗਈ ਮਰਨ ਮਰਾਉਣ ਦੀ, ਫਿਰ ਮੰਨ ਕੇ ਫਿਰ ਭੱਜਣਗੇ।
ਇਹ ਦਿੱਲੀ ਜਦੋਂ ਧਰਨਾ ਲੱਗਿਆ ਸੀ ਉਹ ਸਾਥ ਦਿੰਦੇ ਸੀ ਕਿਸਾਨਾਂ ਦਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਮੋਦੀ ਸਰਕਾਰ ਕਿਸਾਨਾਂ ਦੇ ਅਗੇਂਸਟ ਆ। ਮੋਦੀ ਸਰਕਾਰ ਤਾਂ ਹਲੇ ਕਾਨੂੰਨ ਲੈ ਕੇ ਆਈ ਸੀ, ਉਹ ਵਾਪਸ ਵੀ ਚਲੇ ਗਏ ਹਨਾ, ਸਾਰਾ ਕੁਝ ਹੋ ਗਿਆ, ਇਹ ਤਾਂ ਸਿੱਧਾ ਹੀ ਪੈ ਗਿਆ ਤੁਹਾਡੀ ਜ਼ਮੀਨਾਂ।
ਨਾ, ਸਿੱਧਾ ਸਿੱਧਾ। ਉਦੋਂ ਇਹਨਾਂ ਰਾਜ ਲੈਣਾ, ਉਦੋਂ ਨਾਲ ਸੀ, ਉਦੋਂ ਇਹਨਾਂ ਨੇ ਰਾਜ ਲੈਣਾ ਸੀ।
ਹਾਂ ਜੀ
ਬਸ ਇਹਨਾਂ ਨੇ ਆਪਦੀਆਂ ਚਾਲਬਾਜ਼ੀਆਂ ਖੇਡ ਕੇ ਰਾਜ ਲੈ ਲਿਆ।
ਜੀ। ਤਾਂ ਹੁਣ ਬਾਈ ਹੁਣੀ ਇਤਰਾਜ਼ ਦੇਣ ਚੱਲੇ, ਅਸੀਂ ਵੀ ਨਾਲ ਚੱਲਦੇ ਹਾਂ, ਜਾ ਕੇ ਅਫਸਰਾਂ ਨਾਲ ਵੀ ਗੱਲ ਕਰਾਂਗੇ ਵੀ ਕੀ ਕੋਈ ਸਹਿਮਤੀ ਆਈ ਹੈ ਕਿਸੇ ਦੀ।
ਹਾਂ।
ਇਤਰਾਜ਼ ਤਾਂ ਸਭ ਨੂੰ ਪਤਾ ਵੀ ਪੂਰਾ Punjab ਸਰਕਾਰ ਦੇ ਅਗੇਂਸਟ ਹੈ, ਇਸ ਪਾਲਿਸੀ ਦੇ ਅਗੇਂਸਟ ਇਤਰਾਜ਼ ਦੇ ਰਿਹਾ, ਕੋਈ ਸਹਿਮਤੀ ਆਈ ਹੈ, ਇਹ ਜਾ ਕੇ ਅੰਦਰੋਂ ਅਫਸਰਾਂ ਤੋਂ ਪਤਾ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਲੁਧਿਆਣਾ ਜ਼ਿਲ੍ਹੇ ਦੇ ਜਿਹੜੇ ਪਿੰਡ ਹੈਗੇ ਨੇ ਉਹ ਉਤਰੇ ਹੋਏ ਨੇ ਤੇ ਅੱਜ ਇਤਰਾਜ਼ ਜਤਾਏ ਗਏ ਨੇ ਇੱਥੇ ਦਾਖੇ ਪਿੰਡ ਦੀ ਪੰਚਾਇਤ ਵੱਲੋਂ। ਤਾਂ ਅਸੀਂ ਜਿਹੜੇ ਸੀਏ ਨੇ ਉਹਨਾਂ ਦਾ ਪੱਖ ਲੈਣ ਦੀ ਗੱਲ ਕਰਨੀ ਚਾਹੀ ਸੀ, ਉਹਨਾਂ ਦੇ ਨਿੱਜੀ ਸਕੱਤਰ ਨੇ, ਉਹਨਾਂ ਨੇ ਅੱਗੇ ਗੱਲ ਕੀਤੀ ਹੈ ਤੇ ਸਾਹਿਬ ਨੇ ਕਿਹਾ ਵੀ ਮੈਂ ਨਹੀਂ ਮਿਲਣਾ। ਲੈਂਡ ਪੂਲਿੰਗ ਦਾ ਨਾਮ ਸੁਣ ਕੇ ਸੰਦੀਪ ਕੁਮਾਰ ਜੀ ਦੇ IAS, ਤਾਂ ਸਰਕਾਰ ਜਵਾਬਦੇਹ ਨਹੀਂ ਹੈਗੀ। ਕੀ ਲੱਗਦਾ ਵੀ ਸਰਕਾਰ ਜਵਾਬ ਕਿਉਂ ਨਹੀਂ ਦੇ ਰਹੀ ਹੈਗੀ? ਅਕਸਰ ਮਾਮਲਾ ਲੋਕਾਂ ਦੀ ਜ਼ਮੀਨਾਂ ਦੇ ਨਾਲ ਜੁੜਿਆ ਹੋਇਆ ਹੈ, ਜਵਾਬ ਦੇਣਾ ਤਾਂ ਬਣਦਾ ਸੀਏ ਸਾਹਿਬ ਨੂੰ, ਸੀਏ ਸਾਹਿਬ ਜਵਾਬ ਨਹੀਂ ਦੇ ਸਕਦੇ ਤਾਂ ਥੱਲੇ ਆਪਣੇ ਕਿਸੇ ਹੋਰ ਅਧਿਕਾਰੀ ਦੀ ਡਿਊਟੀ ਲਾ ਸਕਦੇ ਸੀ, ਭਾਈ ਇਸ ਬਾਬਤ ਇਤਰਾਜ਼ ਦਿੱਤੇ ਜਾਣ। ਜੋ ਖਬਰਾਂ ਆ ਰਹੀਆਂ ਨੇ ਵੀ 1% ਵੀ, ਭਾਵ 100 ਚੋਂ ਇੱਕ ਬੰਦੇ ਨੇ ਵੀ ਹਾਲ ਤੱਕ ਇਸ ਜ਼ਮੀਨ ਨੂੰ ਦੇਣ ਵਾਸਤੇ ਸਹਿਮਤੀ ਨਹੀਂ ਪ੍ਰਗਟਾਈ। ਪਿੰਡ ਦੇ ਪਿੰਡ AamAadmiParty ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਉਤਰੀ ਹੋਈ ਹੈ, ਪਿੰਡਾਂ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਹੁਣ ਖਬਰਾਂ ਇਹ ਵੀ ਆ ਰਹੀਆਂ ਨੇ ਸੂਤਰਾਂ ਦੇ ਮੁਤਾਬਕ ਵੀ ਜਿਨ੍ਹਾਂ ਵੱਲੋਂ ਜਗਰਾਉਂ ਵਿਖੇ ਧਰਨੇ ਲਗਾਏ ਗਏ ਸਨ ਉਹਨਾਂ ਉੱਤੇ ਪਰਚਿਆਂ ਦੀ ਰਾਜਨੀਤੀ ਵੀ ਸ਼ੁਰੂ ਹੋ ਗਈ ਹੈ ਤੇ ਸਰਕਾਰ ਜਿਹੜੇ ਪਾਸੇ ਨੂੰ ਤੁਰ ਪਈ ਹੈ, ਲੱਗਦਾ ਸਰਕਾਰ ਦੇ ਗਲੇ ਦੀ ਹੱਡੀ ਇਹ ਲੈਂਡ ਪੂਲਿੰਗ ਪਾਲਿਸੀ ਬਣ ਸਕਦੀ ਹੈ। ਆਉਂਦੇ ਦਿਨਾਂ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜਾ ਵੱਡਾ ਮੋਰਚੇ ਵਿੱਚ ਤਬਦੀਲ ਹੋ ਸਕਦੀ ਹੈ, ਕਿਉਂਕਿ ਸਰਕਾਰ ਜਿਹੜੀ ਹੈ ਆਪਣੀ ਗੱਲ ਮਨਾਉਣ ਵਾਸਤੇ ਹਰ ਹੱਥਕੰਡਾ ਵਰਤਦੀ ਨਜ਼ਰ ਆ ਰਹੀ ਹੈ ਤੇ ਸਰਕਾਰ ਜਵਾਬਦੇਹ ਨਹੀਂ ਹੈਗੀ। ਜਿਨ੍ਹਾਂ ਦੀ ਜ਼ਮੀਨ ਲਈ ਜਾ ਰਹੀ ਹੈ, ਉਹ ਇੱਥੇ ਇਤਰਾਜ਼ ਦੇ ਰਹੇ ਨੇ, ਅਫਸਰ ਜਵਾਬ ਦੇਣ ਨੂੰ ਤਿਆਰ ਨਹੀਂ ਹੈਗੇ। ਸਰਕਾਰ ਕੀ ਕਰਨਾ ਚਾਹੁੰਦੀ ਹੈ, ਕਿੱਧਰ ਨੂੰ ਇਹ ਗੱਲ ਜਾਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਰਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।